ਬੂਟਿਆ, ਉਹ ਦਿਨ ਮੈਨੂੰ ਭੁੱਲੇ ਨਹੀਂ ਜਦੋਂ ਆਪਾਂ ਨਕਲੀ ਕਾਗਜ਼ ਬਣਾ ਕੇ ਲੋਕਾਂ ਨੂੰ ਬਾਹਰ ਜਾਣ ਦਾ ਝਾਂਸਾ ਦੇ ਕੇ ਠੱਗਦੇ ਹੁੰਦੇ ਸੀ।
ਹੂੰ। ਇਹ ਤਾਂ ਹੈ ਬਾਈ।
ਸਭ ਤੋਂ ਜ਼ਿਆਦਾ ਤਾਂ ਮੈਨੂੰ ਨਾ ਇੱਕ ਚੀਜ਼ ਤੜਫਾਉਂਦੀ ਹੈ ਤੇ ਗ੍ਰੰਥੀ ਸਿੰਘ ਲੁੱਟਿਆ ਨਾ ਜਿਹੜੇ ਆਪਾਂ ਤਿੰਨ ਤਿੰਨ ਵਜੇ ਉੱਠ ਕੇ
ਹਾਂ ਬਾਈ। ਹੂੰ।
ਚਾਰ ਚਾਰ ਘੰਟੇ, ਅੱਠ ਅੱਠ ਘੰਟਿਆਂ ਦੇ ਚੌਂਕੜੇ ਮਾਰ ਮਾਰ ਵਿਚਾਰੇ ਕਮਾਈ ਕਰਦੇ ਆ ਗੁਰੂ ਸਾਹਿਬ ਦੀ ਹਜ਼ੂਰੀ 'ਚ।
ਹੂੰ। ਹਾਂ ਬਾਈ।
ਜਿਹੜਾ ਆਪਾਂ ਉਹਨਾਂ ਨੂੰ ਲੁੱਟਿਆ ਨਾ ਆਪਾਂ ਜਵਾਨੀ ਵੇਲੇ, ਹੁਣ ਬੜਾ ਪਛਤਾਵਾ ਆਉਂਦਾ ਯਾਰ।
ਹੂੰ। ਇਹ ਤਾਂ ਹੈ।
ਉਹ ਪੈਸੇ ਨੇ ਸਾਨੂੰ ਸੁੱਖ ਨਹੀਂ ਦਿੱਤਾ।
ਹੂੰ।
ਬੂਟੇ, ਅੱਜ ਮੇਰੇ ਕੋਲੇ ਇਕੱਲੇ ਕੱਪੜੇ ਲੀੜੇ ਰਹਿ ਗਏ ਬਾਈ, ਸਭ ਉੱਜੜ ਗਿਆ ਮੇਰਾ।
ਹੂੰ।
ਜਿੰਨਾ ਵੀ ਮੈਂ ਠੱਗੀਆਂ ਕਰਕੇ ਕਮਾਇਆ ਸੀ ਨਾ, ਲੋਕਾਂ ਨੂੰ ਲੁੱਟਿਆ, ਮਾਵਾਂ ਨੇ ਦਿਹਾੜੀਆਂ ਜਾ ਜਾ ਕੇ ਪੁੱਤਾਂ ਦੇ ਪੈਸੇ ਜੋੜ ਜੋੜ ਸਾਨੂੰ ਬਾਹਰ ਜਾਣ ਵਾਸਤੇ ਪੈਸੇ ਦਿੱਤੇ ਵੀ ਨਾ ਸਾਡੇ ਪੁੱਤ ਵਿਦੇਸ਼ਾਂ ਦੇ ਵਿੱਚ ਜਾਣਗੇ, ਮੋਟੀ ਰਕਮ ਲਿਆਉਣਗੇ।
ਹਾਂ ਬਾਈ। ਹੂੰ। ਹੂੰ।
ਪਰ ਅਸੀਂ ਜਿਹੜਾ ਉਹਨਾਂ ਦੇ ਨਾਲ ਕੀਤਾ ਨਾ ਬੂਟੇ, ਮੈਨੂੰ ਹੁਣ ਪਛਤਾਵਾ ਆਉਂਦਾ।